ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਸੁਰਿੰਦਰ ਕੁਮਾਰ, ਆਫਿਸ ਸੈਕਟਰੀ ਬੀਜੇਪੀ ਐਸਸੀ ਮੋਰਚਾ। ਸਾਥੀਓ, ਮੈਂ ਪੰਨੂ ਦੀਆਂ ਵੱਖ-ਵੱਖ ਵੀਡੀਓ ਦੇਖ ਰਿਹਾ ਸੀ। ਹੁਣ ਕਿਸੇ ਸਕੂਲ ਦੇ ਉੱਤੇ ਬਾਬਾ ਸਾਹਿਬ ਬਾਰੇ ਮਾੜਾ ਲਿਖਿਆ। ਸਾਡੇ ਨੰਗਲ ਦੇ ਵਿੱਚ, ਫਿਲੌਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ। ਸਾਥੀਓ, ਮੈਂ ਦੱਸਣਾ ਚਾਹੁੰਦਾ, ਨਾ ਤਾਂ ਸਾਡਾ ਬਾਬਾ ਸਾਹਿਬ ਖਾਲਿਸਤਾਨੀ ਸੀ, ਨਾ ਉਹਦੇ ਵਾਰਸ ਜਿਹੜੇ ਖਾਲਿਸਤਾਨੀ ਆ। ਅਸੀਂ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਵਾਂ। ਸਾਥੀਓ, ਮੈਂ ਪੰਨੂ ਨੂੰ ਚੈਲੰਜ ਕਰਦਾ ਵੀ ਜੇ ਤੂੰ ਬੰਦੇ ਦਾ ਪੁੱਤ ਵਾਂ, ਅਸੀਂ 14 ਤਰੀਕ ਨੂੰ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਫਿਲੌਰ ਬਾਬਾ ਸਾਹਿਬ ਦੇ ਜਿਹੜਾ ਬੁੱਤ ਦੇ ਕੋਲ ਬੈਠੇ ਆ। ਜੇ ਤੇਰੇ 'ਚ ਹਿੰਮਤ ਵਾ ਤੇ ਆ ਕੇ ਸਾਡੇ ਨਾਲ ਪੰਗਾ ਜਿਹੜਾ ਸਿੱਧਾ ਲੈ, ਜਿਹੜਾ ਰਾਤ ਨੂੰ ਆ ਕੇ ਕਦੀ ਕੋਈ ਖਾਲਿਸਤਾਨ ਦੇ ਨਾਅਰੇ ਲਿਖਦਾ, ਕਦੀ ਤੂੰ ਕੁਛ ਕਰਦਾ, ਕਦੀ ਤੂੰ ਕੁਛ ਕਰਦਾ। ਇੱਥੇ ਮੈਂ ਇਹ ਦੱਸਣਾ ਚਾਹੁੰਦਾ, 16 ਤਰੀਕ ਨੂੰ ਪਿੰਡ ਮੈਸਮਪੁਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਬਾਬਾ ਸਾਹਿਬ ਦਾ ਪ੍ਰੋਗਰਾਮ ਜਿਹੜਾ ਜਨਮ ਦਿਨ ਮਨਾਇਆ ਜਾਊਗਾ। ਜੇ ਤੇਰੇ ਵਿੱਚ ਜੁਰਤ ਵਾ, ਜੇ ਤੂੰ ਫਿਲੌਰ ਨਹੀਂ ਆ ਸਕਦਾ ਤੇ ਤੂੰ ਪਿੰਡ ਮੈਸਮਪੁਰ ਵਿੱਚ ਆ ਕੇ ਦਿਖਾ ਦੇ। ਤੂੰ ਜਿਹੜੀਆਂ ਗਿੱਦੜ ਧਮਕੀਆਂ ਦਿੰਨਾ, ਇਹ ਤੇਰੀਆਂ ਸਾਡੀ ਕੌਮ ਜਿਹੜੀ ਝੱਲਣ ਨੂੰ ਤਿਆਰ ਨਹੀਂ। ਤੈਨੂੰ ਬੰਦੇ ਦਾ ਪੁੱਤ ਬਣਾ ਦੇਵਾਂਗੇ। ਜਿਹੜਾ ਤੂੰ ਗਰੀਬ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਨੂੰ ਵਰਤ ਰਿਹਾ, ਕਿਸੇ ਨੂੰ 2000 ਰੁਪਈਆ ਦੇ ਕੇ, ਕਦੀ ਕਿਸੇ ਨੂੰ 3000 ਰੁਪਈਆ ਦੇ ਕੇ। ਹੁਣ ਤੂੰ ਜਲੰਧਰ ਜਿਹੜਾ ਨਿਰੰਜਨ ਕਾਲੀਆ ਜੀ ਤੇ ਗ੍ਰਨੇਡ ਸਟਾਇਆ, ਉਹ ਰੁਪਈਆ 3000 ਦੇ ਕੇ ਸਟਾਇਆ, ਉਹ ਤੂੰ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀ। ਮੈਂ ਇੱਥੇ ਬੱਚਿਆਂ ਨੂੰ ਵੀ ਅਪੀਲ ਕਰਦਾ, ਇਸ ਕੁੱਤੇ ਦੇ ਗੱਲਾਂ ਦੇ ਵਿੱਚ ਨਾ ਆ ਜਾਓ, ਜਿਹੜੀਆਂ ਤੁਸੀਂ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਤੁਸੀਂ ਖਰਾਬ ਨਾ ਕਰ ਲਵੋ। ਇਸ ਕਰਕੇ ਤੁਸੀਂ ਬਾਬਾ ਸਾਹਿਬ ਨੂੰ ਮੰਨੋ ਤੇ ਬਾਬਾ ਸਾਹਿਬ ਦਾ ਸਤਿਕਾਰ ਕਰੋ। ਮੈਂ ਹਰ ਇੱਕ ਵਰਗ ਨੂੰ, ਸਿੱਖ ਵਰਗ ਨੂੰ, ਹਿੰਦੂ ਨੂੰ, ਮੁਸਲਮਾਨ ਨੂੰ, ਹਰ ਇੱਕ ਨੂੰ ਕਹਿੰਦਾ, ਹਰ ਇੱਕ ਨੂੰ ਅਧਿਕਾਰ ਜਿਹੜਾ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਬਾਬਾ ਸਾਹਿਬ ਦੇ ਸੰਵਿਧਾਨ ਥੱਲੇ ਆਪਾਂ ਚੱਲੀਏ। ਤੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਬਾਬਾ ਸਾਹਿਬ ਦਾ ਜਿਹੜਾ ਸਤਿਕਾਰ ਵਾ ਉਹ ਕਰੀਏ ਤੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨੀਏ। ਤੇ ਮੈਂ ਸੁਰਿੰਦਰ ਕੁਮਾਰ, ਆਫਿਸ ਸੈਕਟਰੀ ਐਸਸੀ ਮੋਰਚਾ ਪੰਜਾਬ ਬੀਜੇਪੀ, ਅਸੀਂ ਐਸਸੀ ਮੋਰਚੇ ਵੱਲੋਂ ਪ੍ਰੋਗਰਾਮ ਜਿਹੜੇ ਕਰ ਰਹੇ ਆ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੱਥ ਜੋੜ ਕੇ, 16 ਤਰੀਕ ਨੂੰ ਪਿੰਡ ਮੈਸਮਪੁਰ 4 ਵਜੇ ਪਹੁੰਚੋ, ਜਿਹੜਾ ਪ੍ਰੋਗਰਾਮ ਬਾਬਾ ਸਾਹਿਬ ਦਾ ਚਾਲੂ ਹੋਣਾ ਆ, ਜਿਹਦੇ ਵਿੱਚ ਗਾਉਣ ਵਾਲੇ ਬੀਬੀ ਰਾਗਣੀ ਜੀ ਲੱਗਣਗੇ ਤੇ ਬਾਕੀ ਲੰਗਰ ਜਿਹੜਾ ਟੁੱਟ ਵਰਤੇਗਾ। ਤੇ ਇੰਨਾ ਹੀ ਕੁਝ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਬੇਨਤੀ ਕਰਦਾ, 16 ਤਰੀਕ ਨੂੰ ਪਿੰਡ ਮੈਸਮਪੁਰ ਪਹੁੰਚੋ।